ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਕਮੈਂਟ ਕਰਕੇ ਦੱਸਿਆ ਕਰੋ ਕਿਹੋ ਜਿਹੇ ਗੀਤ ਲੱਗੇ, ਕਿਹੋ ਜਿਹੀਆਂ ਬੋਲੀਆਂ। ਮੇਰਾ ਅੱਗੇ ਵੀ ਮਾਣ ਵਧਾਓ, ਮੈਨੂੰ ਵੀ ਪਤਾ ਲੱਗੇ ਵੀ ਜਾਂ ਗਲਤ ਆ ਜਾਂ ਠੀਕ ਆ। ਪਿਆਰੀਆਂ ਬੋਲੀਆਂ। ਜੇ ਮੁੰਡਿਆ ਤੂੰ ਸਹੁਰੀਂ ਜਾਣਾ ਰਾਹ ਬੇਰੀਆਂ ਵਾਲਾ ਵੇ, ਜੇ ਮੁੰਡਿਆ ਤੂੰ ਅੰਦਾ ਘਰ ਤੇ ਪੱਕਾ ਚੁਬਾਰਾ, ਰਾਤੀਂ ਧਾੜ ਪਈ ਲੁੱਟਿਆ ਤਖਤ ਹਜ਼ਾਰਾ ਵੇ, ਰਾਤੀਂ ਧਾੜ ਪਈ ਲੁੱਟਿਆ ਤਖਤ, ਰਾਤੀਂ ਧਾੜ ਪਈ। ਉੱਚਾ ਬੁਰਜ ਬਰੋਬਰ ਮੋਰੀ, ਦੀਵਾ ਕਿਸ ਵਿਧ ਧਰੀਏ ਵੇ, ਚਾਰੇ ਨੈਣ ਕਟਾ ਵੱਢ ਹੋ ਗਏ, ਸਹਿਤੀ ਕੀਹਦੀ ਭਰੀਏ ਭਰੀਏ। ਨਾਰ ਬੇਗਾਨੀ ਦੀ ਬਾਂਹ ਨਾ ਮੂਰਖਾ ਫੜੀਏ ਵੇ, ਨਾਰ ਬੇਗਾਨੀ ਦੀ ਬਾਂਹ ਨਾ ਮੂਰਖਾ, ਨਾਰ ਬੇਗਾਨੀ ਦੇ ਸਿਰ ਚੜ੍ਹ ਕੇ ਨਾ ਮਰੀਏ ਵੇ, ਨਾਰ ਬੇਗਾਨੀ ਦੇ ਕੇ ਨਾ ਮਰੀਏ ਵੇ, ਨਾਰ ਬੇਗਾਨੀ ਦੇ। ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ ਸੋਹਣੀ ਨਾ ਵਿਆਹ, ਖਿਸਕ ਜਾਣ ਨੂੰ ਤਾਕੀ ਸੋਹਣੀ ਨਾ ਵਿਆਹੀਂ, ਰੱਖਣੀ ਪਊਗੀ ਰਾਖੀ ਵੇ ਸੋਹਣੀ ਨਾ ਵਿਆਹੀਂ, ਰੱਖਣੀ ਪਊਗੀ ਰਾਖੀ।